ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਾਈ ਸੂਈਆਂ ਵੀ, ਵਿੱਚ ਹੀ ਗੱਬਣ, ਵਿੱਚ ਹੀ ਤੋਕੜ ਗੱਬਣ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵੀਰੇ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਬੋਲ ਦਿਓ।
86996 71060।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 15 ਤੋਂ 20 ਕੁ ਦਿਨ ਹੋਇਆ, ਜਾਣੀ ਦੀ ਇਹਦੀ ਬੱਚੀ ਸੀ, ਉਹ ਐਕਸਪਾਇਰ ਹੋ ਗਈ ਜੀ।
ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਬਾਈ ਹੁਣ?
ਹੁਣ ਦੁੱਧ ਜਾਣੀ ਦੀ ਦੁੱਧ ਹੋਊਗਾ 20 ਕਿਲੋ ਜੀ।
ਨੈਟ
ਆਪਾਂ 18 ਕਿਲੋ ਕੰਡੇ ਵਾਲਾ ਚਵਾ ਕੇ ਦੇ ਦਾਂਗੇ, ਚਾਹੇ ਚਾਰ ਡੰਗ ਚੋ ਕੇ ਲੈ ਜਾਓ।
ਬਹੁਤ ਠੀਕ ਆ ਬਾਈ।
ਹਾਂਜੀ, ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਚੋਲੇ। ਆ ਕੈਮਰੇ ਦਾ ਕਰਕੇ ਜਾਗਦੀਆਂ, ਚਾਹੇ ਦੋਨੇ ਪਾਸੇ ਬਹਿ ਕੇ ਚੋਲੇ।
ਥਣ ਬੜਾ ਕਮਾਲ ਦਾ ਲੱਗਿਆ ਨਾ, ਥਣ ਬਹੁਤ ਚੰਗਾ ਲੱਗਿਆ।
ਥਣ ਤਾਂ ਬੜਾ ਚੰਗਾ ਲੱਗਿਆ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਲੱਗਿਆ ਬਾਤ ਬਈ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਸਮੀ ਪਲੀ ਆ, ਰਾਜੀ ਫੁੱਲ ਆ ਬਈ। ਕੱਦ ਵੱਡ ਦੇਖੋ, ਪੱਧਰ ਪੁੱਧਰ ਫੁੱਲ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ। ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਫੇਸ ਦੇਖੋ, ਫੇਸ ਬੜਾ ਪਿਆਰਾ। ਬਾਕੀ ਤੋਰਾ ਤਾਰਾ ਦੇਖੋ ਬੈਠਦਾ, ਚੰਗੀ ਆ, ਸੁਨੱਖੀ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਡਾਕਟਰ ਉਵੇਂ ਜੇ ਬੱਚਾ ਹੁੰਦਾ ਨਾਲ ਨਾ, ਫਿਰ ਤਾਂ 70 ਦੀ ਵੀ ਵੇਚ ਦਿੰਦੇ, ਹੁਣ 60,000 ਦੀ ਬੈੜ ਦੇ ਦੇ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਜੇ ਤਾਂ ਬੱਚਾ ਹੁੰਦਾ 70,000 ਰੁਪਏ ਮੁੱਲ ਪਾਉਂਦੇ, ਤੇ 60,000 ਮੁੱਲ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਤਾਂ ਇੱਕ ਨੰਬਰ ਆ ਡਾਕਟਰ।
ਇੱਕ ਨੰਬਰ ਹੈ। ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ 20 ਦਿਨ। ਆ ਬੱਚੀ ਹੈ ਜੀ ਇਹਦੀ।
ਬੱਚਾ ਬੱਚੀ ਹੈ?
ਹਾਂਜੀ।
ਬੱਚੀ ਬੜੀ ਚੰਗੀ ਹੈ ਨਾ?
ਹਾਂਜੀ, ਬੱਚੀ ਪੂਰੀ ਚੰਗੀ ਹੈ।
ਬੱਚਾ ਮਗਰ ਬੱਚੀ ਹੈ, ਬੱਚੀ ਕੁਆਲਿਟੀ ਵਾਲੀ ਹੈ। ਕਿੰਨਾ ਦੁੱਧ ਆ ਬਈ ਹੁਣ?
ਇਹਦੇ ਥੱਲੇ ਹੁਣ ਨੈਟ 18 ਕਿਲੋ ਹੀ ਇਹਦੇ ਥੱਲੇ ਚਵਾ ਦਿਆਂਗੇ ਜੀ, ਚਾਹੇ ਦੋ ਦੇ ਵੀ ਚਾਰ ਡੰਗ ਚੋ ਕੇ ਅਗਲਾ ਤਸੱਲੀ ਕਰਕੇ ਲੈ ਜੇ।
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬੜ, ਸੁਨੱਖੀ ਆ, ਰੰਗ ਰੂਪ ਚੰਗਾ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ, ਥਣ ਲੇਵਾ ਕਰਮ ਵਾਲੀ ਦਾ ਇਹਦਾ ਵੀ ਚੰਗਾ ਗਾ। ਫੇਸ ਦੇਖੋ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ। ਇਹਦਾ ਕੀ ਮੁੱਲ ਆ ਭਰਾ?
ਇਹਦਾ ਮੁੱਲ 60,000 ਹੈ, ਇਹ 55,000 ਦੀ ਦੇ ਦੇ।
60,000 ਰੁਪਇਆ ਮੁੱਲ ਆ, 55,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਫੇਸ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ, ਸੁਨੱਖੀ ਆ। ਚਵਾਈ ਚੁਈ ਕਿਵੇਂ ਆ ਜੀ?
ਚਵਾਈ ਚੁਈ ਦੀ ਤਾਂ ਇੱਕ ਨੰਬਰ ਆ ਡਾਕਟਰ, ਬੱਚਾ ਛੱਡ ਕੇ ਚਾਹੇ ਹੁਣ ਬਹਿ ਜੇ ਥੱਲੇ।
ਬਹੁਤ ਠੀਕ ਆ, ਇੰਨੀ ਕੁ ਠੰਡੀ ਸੀਲ ਆ। ਠੀਕ ਆ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕਿਆ ਬਾਤ।
ਅੱਗੇ ਭਰਾ 3 ਨੰਬਰ।
ਇਹ ਵੈੜ ਸੂਣ ਵਾਲੀ ਆ ਡਾਕਟਰ, ਲੈਂਦੀ ਆ ਹਫ਼ਤਾ ਕੁ।
ਠੀਕ ਆ।
ਹਾਂ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਜਾਣੀ ਦੀ 25-26 ਕਿਲੋ ਖੁੱਲਾ ਦੁੱਧ ਦੇ ਦੂਗੀ।
ਕੱਚੀ ਕੱਚੀ ਆ ਨਾ ਜੀ।
ਹਾਂ, ਕੱਚੀ ਕੱਚੀ। ਇਹ ਆਪਾਂ ਤੋਕੜ ਗੱਭਣ ਲਈ ਸੀਗੀ ਪਿਛਲੇ ਸੂਏ, ਉਦੋਂ 5 ਮਹੀਨਿਆਂ ਦੀ ਗੱਭਣ ਥੱਲੇ 15-16 ਕਿਲੋ ਦੁੱਧ ਖੁੱਲਾ ਸੀ ਇਹਦੇ ਥੱਲੇ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਣ ਵਾਲੀ ਆ ਬਾਈ, ਦਿਨ ਕਰਮ ਵਾਲੀ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਸਮੀ ਪਲੀ ਰਾਜੀ ਰੂਜੀ ਫੁੱਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ ਬਈ। ਕੀ ਮੁੱਲ ਆ ਭਰਾ?
ਇਹ ਬਾ 65,000 ਦੀ ਦੇ ਦਿਆਂਗੇ ਡਾਕਟਰ, ਮਾਨਤਨ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ, 65,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਭਰਾ 4 ਨੰਬਰ, ਕਿਹੜਾ ਸੂਆ ਸੂਈ ਹੈ ਵੀਰੇ?
ਇਹ ਵੀ ਦੂਜਾ ਸੂਆ ਡਾਕਟਰ।
ਕਦੋਂ ਸੂਈ ਹੈ ਬਈ?
ਇਹਨੂੰ ਵੀ ਸੂਈ ਨੂੰ ਬਾ ਆਹੀ 20 ਦਿਨ ਹੀ ਹੋਏ ਆ, ਬੱਚੀ ਆ ਇਹਦੇ ਮਗਰ।
ਬੱਚੀ ਆ ਮਗਰ, ਬੱਚੀ ਜਰਸੀ ਆ ਨਾ?
ਹਾਂਜੀ, ਜਰਸੀ ਬੱਚੀ ਆ। ਹਾਂਜੀ, ਹੁਣ ਇਹਦੇ ਥੱਲੇ 12 ਕਿਲੋ ਹੋਊਗਾ, ਜਿਹੜਾ ਚਾਰ ਡੰਗ ਚੋਲੇ ਵੇ ਜਿਹੜਾ ਮਰਜੀ, ਨੈਟ ਹੋਊਗਾ ਜ਼ਿਆਦਾ ਹੀ, ਆਪਾਂ 12 ਕਹਿ ਕੇ ਦੇਵਾਂਗੇ।
ਠੀਕ ਆ ਬਾਈ, ਕਿੰਨਾ ਦੁੱਧ ਆ ਹੁਣ? ਨੈਟ ਓਕੇ ਬਾਈ। ਖੋਲੀ ਬਾਈ ਤੋਰੀ।
ਬਾਕੀ ਠੰਡੀ ਸੀਲ ਇਹ ਵੀ ਦੇਖ ਲੈ ਡਾਕਟਰ, ਜਿਵੇਂ ਮਰਜੀ ਕੋਈ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ, ਜਰਸੀ ਬੱਚੀ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਆ?
ਇਹ ਬਾ ਡਾਕਟਰ ਲੈਣ ਦੇਣ 43,000 ਦੀ ਦੇ ਦਿਆਂਗੇ, ਮਾਨਤਨ ਕਰ ਦਿਆਂਗੇ।
ਠੀਕ ਆ, ਮਾਨਤਾਨ ਹੋ ਜੂ। 43,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੈੜ, ਸੁਨੱਖੀ ਆ, ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਵੈੜ ਤੇ ਚੰਗੀ ਆ ਬਈ। ਅੱਗੇ ਵੀਰੇ ਲਾਸਟ ਤੋਕੜ ਗੱਬਣ, ਕਿਹੜਾ ਸੂਆ ਬਈ?
ਇਹ ਤੋਕੜ ਗੱਭਣ ਆ। ਹਾਂਜੀ, ਇਹ ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ ਜੀ।
ਕਿੰਨੇ ਟਾਈਮ ਦੀ?
ਇਹ 4.5 ਮਹੀਨਿਆਂ ਤੋਂ 2-3 ਦਿਨ ਉੱਤੇ ਆ।
ਚੈੱਕ ਬਾਅਦ।
ਹਾਂਜੀ, ਚੈੱਕ ਪਾਸ ਆਪਾਂ ਕਰਾ ਕੇ ਲਿਆਂਦੀ, ਅਗਲਾ ਕੋਈ ਕਰਾ ਕੇ ਲੈ ਜੇ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਹਾਂਜੀ, ਦੁੱਧ ਹੁਣ ਜਿਹੜਾ ਚੋਣ ਵਾਲਾ 15 ਤੋਂ 16 ਕਿਲੋ ਹੁਣ ਹੋਊਗਾ ਇਹਦੇ ਥੱਲੇ ਤਿਆਰ, ਚਾਹੇ ਕੋਈ ਦੋ ਡੰਗ ਚੋ ਕੇ ਲੈ ਜੇ।
ਬਹੁਤ ਠੀਕ। 15-16 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰਾ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ ਬਈ। ਦੁੱਧ ਵੀ ਚੰਗਾ, ਗੱਬਣ ਵੀ ਆ ਬਈ, ਦੋਨੇ ਗੱਲਾਂ ਚੰਗੀਆਂ। ਕੱਦ ਵਿੱਡ ਵੀ ਚੰਗਾ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਬਈ। ਚਮਕ ਚਮਕ ਬਹੁਤ ਆ ਬੈੜ ਤੇ। ਕੀ ਮੁੱਲ ਆ ਭਰਾ ਇਹਦਾ?
ਮੁੱਲ ਡਾਕਟਰ ਬਾ 45,000 ਦੀ ਦੇ ਦਿਆਂਗੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਿਆਂਗੇ।
ਠੀਕ, 45,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਮੁੱਲ ਜਾਇਜ਼ ਆ ਬਈ। ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੀ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ।